ਕੀ ਬਣਾਈ ਜਾਨੀ ਅੱਜ?
ਮਿਲਕ ਸ਼ੇਕ ਬਣਾਉਣੇ ਆ ਦੁੱਧ ਦਾ।
ਕਾਹਦਾ ਕਾਹਦਾ ਕੀ ਕੁਛ ਪਾ ਰੱਖਿਆ ਗਾ?
ਬਦਾਮ ਤੇ ਚੈਰੀ ਤੇ ਲੌਂਗ ਇਲਾਇਚੀਆਂ ਤੇ ਲੌਂਗ ਤੇ ਖੰਡ ਤੇ ਦੁੱਧ।
ਹੂੰ ਪਹਿਲਾਂ ਕੀ ਪਾਇਆ ਸੀ?
ਪਹਿਲਾਂ ਦੁੱਧ,
ਫੇਰ
ਫਿਰ ਚੈਰੀ ਤੇ ਲੌਂਗ ਇਲਾਇਚੀਆਂ ਤੇ ਲੌਂਗ ਤੇ ਬਦਾਮ।
ਦਿਖਾਈ ਸਾਰਾ ਸਮਾਨ ਦਿਖਾਈ, ਕੱਲਾ ਕੱਲਾ ਸੁੱਕਾ, ਦੂਜਾ ਸਮਾਨ ਕਿੱਥੇ ਆ?
ਬਦਾਮ ਆ ਪਿਆ।
ਬਦਾਮ ਤਾਂ ਉਹ ਪਏ ਆ ਹਨਾ।
ਹਾਂ, ਆ ਪਈ ਚੈਰੀ।
ਹਾਂ, ਚੈਰੀ ਚੈਰੀ ਕੱਢ ਕੇ ਦਿਖਾਈ ਢੱਕਣ ਤੇ ਕਹੇ ਜੀ ਹੈ ਚੈਰੀ।
ਹੂੰ
ਫਿਰ ਆਪਾਂ ਆਪਣੇ ਪੰਜਾਬੀਆਂ ਨੂੰ ਵੀ ਦੱਸਾਂਗੇ ਵੀ ਬਈ ਆਹ ਚੀਜ਼ਾਂ ਅੱਜ ਗਰਮੀ ਹੈ ਜਿਵੇਂ ਹਨਾ, ਗਰਮੀ ਦੇ ਵਿੱਚ ਵੈਸੇ ਤਾਂ ਭਿਉਂਤੇ ਹੋਏ ਸੀ ਬਦਾਮ ਊਂ, ਵੈਸੇ ਉਹ ਤਾਂ ਸੁੱਕੇ ਪਏ ਆ, ਬਦਾਮ ਭਿਉਂ ਲਿਆ ਕਰੋ ਬਈ। ਤੇ ਚੈਰੀ ਦਿਖਾਉਣਾ ਮੈਂ ਤੁਹਾਨੂੰ ਕਿਹੇ ਜੀ ਹੈ ਚੈਰੀ, ਪੈਕਟ ਵਾਲੀ ਚੈਰੀ ਹੈ। ਅੱਛਾ, ਆਹ ਚੈਰੀ ਆ ਬਈ, ਤੇ ਉਹ ਬਦਾਮ ਆ ਜਿਹੜੇ ਆਪਣੇ ਇਹ ਭਿਉਂ ਲਿਆ ਕਰੋ।
ਹੂੰ
ਤੇ ਅੱਛਾ, ਹੋਰ ਕੀ ਪਾਇਆ ਫਿਰ ਅੱਜ?
ਮੈਂ ਦੁੱਧ ਪਾਉਂਗੀ ਹੁਣ।
ਤੇ ਹੋਰ ਕੀ ਕਹੀ ਜਾਂਦੀ ਲੌਂਗ ਇਲਾਇਚੀਆਂ ਨਾਲੇ?
ਹਾਂ, ਲੌਂਗ ਇਲਾਇਚੀਆਂ ਤੇ ਬਦਾਮ।
ਠੀਕ ਹੈ। ਤੇ ਕਿਵੇਂ ਬਣਦਾ, ਵਧੀਆ ਬਣਦਾ ਇਹ ਠੰਡਾ?
ਪੂਰਾ ਵਧੀਆ ਠੰਡਾ।
ਯਾਨੀ ਰਾਤ ਨੂੰ ਬਦਾਮ ਭਿਉਂ ਕੇ ਰੱਖਦੇ ਆ ਨਾ।
ਹੂੰ।
ਇਹ ਤਾਂ ਗੱਲ ਸਹੀ ਹੈ ਨਾ, ਬਾਹਲਾ ਯਾਨੀ ਗਰਮੀ ਤਾਂ ਬਹੁਤ ਨਿਕਲਦੀ ਹੈ ਵੈਸੇ ਬਦਾਮਾਂ ਨਾਲ।
ਹੂੰ।
ਲੈ ਵੀ ਹੁਣ ਬਣਨ ਲੱਗ ਗਿਆ ਆਪਣਾ ਮਿਲਕ ਸ਼ੇਕ, ਯਾਨੀ ਬਾਹਰਲੀਆਂ ਚੀਜ਼ਾਂ ਨਾਲੋਂ ਠੀਕ ਆ ਕੰਮ ਹਨਾ। ਵੈਸੇ ਹੁਣ ਤਾਂ ਪੰਜਾਬ 'ਚ ਕੋਈ ਖਾਂਦਾ ਪੀਂਦਾ ਹੀ ਨਹੀਂ ਚੱਜ ਦੀਆਂ ਚੀਜ਼ਾਂ, ਤਲੀਆਂ ਫਲੀਆਂ ਚੀਜ਼ਾਂ ਬਹੁਤ ਖਾਂਦੇ ਲੋਕ ਹਨਾ।
ਬਾਹਲੀਆਂ।
ਹੂੰ, ਨਾਲੇ ਤਾਂ ਦੇਖੋ ਇਹ ਮੁਰੱਬੇ ਦਾ ਮੁਰੱਬਾ ਹਨਾ ਚੈਰੀ ਦਾ, ਆਹ ਦੇਖੋ ਕਿਵੇਂ ਬਣ ਗਿਆ ਹੁਣ ਕਿਰਾ। ਹੁਣ ਦੁੱਧ ਪਊਗਾ, ਆਹ ਦੇਖ ਲਓ, ਲੈ ਆਹ ਪਾਤਾ ਦੁੱਧ, ਤੇ ਹੁਣ ਉਸ ਤੋਂ ਬਾਅਦ ਫੇਰ ਚਲਾਵਾਂਗੇ। ਬਹੁਤ ਵਧੀਆ ਬਣੀ ਜਾਂਦਾ।
ਕਿਆ ਬਣ ਗਿਆ ਨਾ।
ਹੂੰ, ਤੇ ਚੱਲ ਆਹ ਤਾਂ ਵਧੀਆ ਹੋ ਗਿਆ ਹਨਾ, ਗਰਮੀ ਨੂੰ ਠੀਕ ਆ ਕੰਮ ਹਨਾ ਇਹ।
ਹੂੰ।
ਚੱਲ ਕੋਈ ਨਹੀਂ, ਗਰਮੀ ਵਾਲਾ ਤਾਂ ਸਿਸਟਮ ਤਾਂ ਸਹੀ ਹੈ ਯਾਰ। ਆ ਤਾਂ ਇਹ ਤਾਂ ਫਿਰ ਡੇਲੀ ਬਣਾ ਲਿਆ ਕਰੀਏ ਆਪਾਂ ਹਨਾ।
ਹੋਰ।
ਚਲੋ ਤਾਂ ਠੀਕ ਆ ਪੰਜਾਬ ਵਾਲਿਓ ਬਾਈ, ਵੀਡੀਓ ਨੂੰ ਮੇਰਾ ਵੀਰ ਦੱਬ ਕੇ ਸ਼ੇਅਰ ਕਰ ਦਿਓ, ਤੇ ਬਾਕੀ ਬਲੌਗ ਨਾ ਬਹੁਤ ਵਧੀਆ ਵਧੀਆ ਬਲੌਗ ਲਿਆਵਾਂਗੇ ਤੁਹਾਡੇ ਲਈ ਆਪਾਂ।
ਲੈ ਗਲਾਸ ਲੈ ਪੁੱਤ।
ਸਬਸਕ੍ਰਾਈਬ ਜ਼ਰੂਰ ਕਰ ਲਿਓ ਨਵੇਂ ਚੈਨਲ ਤੇ ਜੇ ਕੋਈ ਭਰਾ।